ਪਟਿਆਲਾ ਪੁਲਿਸ ਨੂੰ ਨਵ ਜਨਮੇ ਬੱਚਿਆਂ ਦੀ ਖਰੀਦੋ ਫਰੋਖਤ ਨੂੰ ਲੈ ਕੇ ਪੰਜ ਜਿਹੜੇ ਮੈਂਬਰ ਨੇ, ਉਹ ਗ੍ਰਿਫਤਾਰ ਕੀਤੇ ਨੇ। ਸਾਡੇ ਨਾਲ ਐਸਪੀ ਸਿਟੀ ਸਰਫਰਾਜ਼ ਆਲਮ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਨਵ ਜੰਮੇ ਬੱਚਿਆਂ ਦੇ ਜਿਹੜੀ ਖਰੀਦੋ ਫਰੋਖਤ ਹੈ, ਉਹ ਗ੍ਰਿਫਤਾਰ ਕੀਤੇ ਨੇ ਪੰਜ ਮੈਂਬਰ, ਕੀ ਮਾਮਲਾ ਹੈ ਸਾਰਾ?
ਦੇਖੋ ਕੁਲਵਿੰਦਰ, ਜਿਹੜਾ ਇਹ ਗੈਂਗ ਸੀਗਾ, ਕਾਫੀ ਆਰਗੇਨਾਈਜ਼ ਤਰੀਕੇ ਨਾਲ ਕੰਮ ਕਰਦਾ ਸੀਗਾ। ਇਹ ਬੇਸਿਕਲੀ ਸਪਲਾਇਰ ਨੂੰ ਆਇਡੈਂਟੀਫਾਈ ਕਰਦੇ ਸੀਗੇ, ਜਿਹੜੇ ਕਿ ਇਹਨਾਂ ਡੇਲੀ ਵੇਜ ਵਰਕਰ ਜਾਂ ਫਿਰ ਇਹਨਾਂ ਦਿਹਾੜੀ ਵਰਕਰ ਹੁੰਦੇ ਸੀਗੇ, ਔਰ ਉਹਨਾਂ ਤੋਂ ਕੱਚੇ ਘੱਟ ਰੇਟ 'ਚ, ਲਾਈਕ 70,000, 80,000 ਡੀਲ ਕਰਦੇ ਸੀਗੇ ਔਰ ਥਰੂ ਵਿਚੌਲੀਆ ਇਹ ਆਗੇ ਕਸਟਮਰ ਨੂੰ ਲੱਭਦੇ ਸੀਗੇ, ਜਿਨ੍ਹਾਂ ਨਾਲ ਇਹਨਾਂ ਡੀਲ 4 ਲੱਖ, 5 ਲੱਖ, 7 ਲੱਖ ਐਸ ਪਰ ਇਹਨਾਂ ਡਿਮਾਂਡ ਇਹਨਾਂ ਇਹ ਸੈੱਟ ਕਰਦੇ ਸੀਗੇ। ਔਰ ਜਿਹੜਾ ਸਾਰਾ ਇਹ ਨੈਟਵਰਕ ਇਹਨਾਂ ਦਾ ਕਾਫੀ ਦੂਰ ਤੱਕ ਫੈਲਾ ਹੁਆ ਹੈ। ਹਲੇ ਤੱਕ ਨਾ ਜਿਹੜੀ ਆਪਣੀ ਤਫਤੀਸ਼ ਹੈ, ਉਹਦੇ ਵਿੱਚ ਤੋਂ ਤਿੰਨ ਚਾਰ ਜ਼ਿਲ੍ਹੇ ਤੱਕ ਇਹਨਾਂ ਦਾ ਨੈਟਵਰਕ ਕਲੀਅਰ ਹੀ ਹੋ ਰਹਾ ਹੈ। ਔਰ ਹੁਣ ਤੱਕ ਦੋ ਬੱਚੀ ਦੀ ਬਰਾਮਦਗੀ ਵੀ ਹੋ ਗਈ। ਇੱਕ ਬੱਚੀ ਦੀ ਉਮਰ 10 ਤੋਂ 12 ਦਿਨ ਦੀ ਹੈ, ਦੂਜੀ ਬੱਚੀ ਦੀ ਉਮਰ 4 ਤੋਂ 5 ਦਿਨ ਦੀ ਹੈ। ਇਸ ਤੋਂ ਇਲਾਵਾ ਅਸੀਂ ਹੋਰ ਵੀ ਵੈਰੀਫਾਈ ਕਰੇ, ਜਿਹੜੇ ਮੇਨ ਪੇਰੈਂਟਸ ਹੈ, ਓਰੀਜਨਲ ਪੇਰੈਂਟਸ, ਉਹਨਾਂ ਨੂੰ ਅਸੀਂ ਇਹਨਾਂ ਲੱਭ ਰਹੇ ਹਾਂ। ਇੱਕ ਵਾਰ ਉਹ ਕਲੀਅਰ ਹੋ ਜਾਏ ਤਾਂ ਇਹਨਾਂ ਦਾ ਨੈਟਵਰਕ ਕਾਫੀ ਕੁਝ ਤੱਕ ਕਲੀਅਰ ਹੋ ਜਾਏਗਾ।
ਇਹਨਾਂ ਦੇ ਬੱਚੇ ਕਿੰਨੇ ਕਿੰਨੇ ਬੱਚੇ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਇਹਨਾਂ ਨੇ ਉਠਾ ਕੇ ਲੈ ਕੇ ਗਏ ਸੀ?
ਦੇਖੋ ਜੀ, ਅਸੀਂ ਤਾਂ ਵੈਰੀਫਾਈ ਕਰ ਹੀ ਰਹੇ ਹਾਂ ਕਿੰਨੇ ਬੈਕਵਰਡ ਲਿੰਕੇਜ ਤੇ ਫਾਰਵਰਡ ਲਿੰਕੇਜਸ। ਤੇ ਸਾਡੀ ਅਸੈਸਮੈਂਟ 10 ਤੋਂ 15 ਤੋਂ ਮਿਨੀਮਮ ਹੋਣਗੇ ਹੀ ਹੋਣਗੇ, ਜਿਹੜਾ ਇਹ ਵਾਲਾ ਮੋਡਿਊਲ ਇਹਦੇ ਵਿੱਚ ਹੀ ਕਲੀਅਰ ਹੋ ਜਾਣਾ ਹੈ।
ਤੇ ਪਿਛੋਕੜ ਇਹਨਾਂ ਦਾ ਕੀ ਹੈ ਸਾਰਾ ਪਿਛੋਕੜ ਜਿਹੜਾ ਇਹਨਾਂ ਦਾ?
ਜਿਹੜਾ ਮਤਲਬ ਜਦੋਂ ਪਹਿਲੀ ਵਾਰ ਜਿਹਨਾਂ ਨੂੰ ਅਰੈਸਟ ਕੀਤਾ ਗਿਆ, ਉਹਦੇ ਵਿੱਚ ਇੱਕ ਪ੍ਰਾਈਵੇਟ ਨਰਸ ਸੀਗੀ, ਠੀਕ ਹੈ। ਦੂਜਾ ਸਫਾਈ ਸੇਵਿਕਾ ਦਾ ਕੰਮ ਕਰਦੀ ਸੀਗੀ ਇੱਕ ਸਰਕਾਰੀ ਹਸਪੀਟਲ 'ਚ, ਤੀਜਾ ਇੱਕ ਬ੍ਰੋਕਰ ਦਾ ਕੰਮ ਕਰਦਾ ਸੀਗਾ।
ਸਰ, ਇਹ ਕਿੱਥੋਂ ਦੇ ਚੱਲਿਆ ਸੀ ਨੈਟਵਰਕ ਸਾਰਾ ਦਾ ਸਾਰਾ, ਕਿੱਥੋਂ ਦੀ ਪਟਿਆਲਾ ਗ੍ਰਿਫਤਾਰੀ ਹੋਈ?
ਦੇਖੋ, ਜੇ ਮਤਲਬ ਜਿਹੜਾ ਇਹਨਾਂ ਦਾ ਨੈਟਵਰਕ ਸੀਗਾ, ਸਟਾਰਟਿੰਗ ਫਰੋਮ ਮੋਗੇ ਤੋਂ ਇਹ ਚੱਲ ਕੇ ਆ ਰਹੇ ਸੀਗੇ। ਅੱਗੇ ਇਹਨਾਂ ਨੂੰ ਮੋਗੇ ਪਟਿਆਲੇ 'ਚ ਕਿਸੇ ਨੂੰ ਮਿਲਣਾ ਸੀਗਾ, ਉੱਥੇ ਬੱਚੇ ਸਪਲਾਈ ਕਰਨੇ ਸੀ, ਉੱਥੇ ਇਹਨਾਂ ਨੂੰ ਕਾਬੂ ਕੀਤਾ ਗਿਆ।
ਸਰ, ਹੋਰ ਕੌਣ ਕੌਣ, ਕੁਝ ਪਤਾ ਲੱਗਿਆ ਕਿ ਕਿੰਨੇ ਕੁ ਮੈਂਬਰ ਹੋ ਸਕਦੇ ਨੇ, ਕਿੰਨੀ ਲੇਡੀਜ਼ ਵਗੈਰਾ?
ਇਹਦੇ ਵਿੱਚ ਤੋਂ ਮਤਲਬ ਜਿਸ ਤਰੀਕੇ ਨਾਲ ਮਤਲਬ ਸਮਝ ਆ ਰਹਾ ਹੈ, ਇਹਦੇ ਵਿੱਚ ਨੈਟਵਰਕ ਕਾਫੀ ਐਕਸਪੈਂਡਡ ਹੋਊਗਾ, ਕਿਉਂਕਿ ਇਹਨਾਂ ਦਾ ਨੈਟਵਰਕ ਸਰਕਾਰੀ hospital, civil hospital, private nursing home ਤੱਕ ਵੀ ਫੈਲਾ ਹੋ ਸਕਦਾ ਹੈ। तो ਉਹ ਸਾਰਾ ਐਂਗਲ ਅਸੀਂ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਇਹ punjab 'ਚ ਸਪਲਾਈ ਕਰਦੇ ਸੀ ਕਿ ਸਾਨੂੰ ਸ਼ੱਕ ਹੈ ਕਿ ਹੋ ਸਕਦਾ ਹੈ ਇਹ ਆਊਟ ਆਫ punjab we supply ਨਾ ਕਰਦੇ ਹੋ।
ਸਰ, ਉਹ ਡਾਕਟਰਸ ਜਾਂ ਹਸਪੀਟਲ ਦਾ ਵੀ ਕੋਈ ਇਨਵੋਲਵਮੈਂਟ ਹੋ ਸਕਦਾ?
ਸਾਰਾ ਕੁਝ ਅਸੀਂ ਵੈਰੀਫਾਈ ਕਰਾਂਗੇ। ਇਨ ਕੇਸ ਕੁਝ ਵੀ ਆਇਆ ਤਾਂ ਜਾਬਤੇ ਅਨੁਸਾਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜੇ ਬੱਚੇ ਦੀ ਖਰੀਦੋ ਕਰਦੇ ਸੀ, ਇਹ ਕਿੰਨੇ ਹੀ ਪੇਮੈਂਟ ਤੇ ਲੈ ਕੇ ਕਿੰਨਾ ਕੁਝ ਕਰਦੇ ਸੀ?
ਦੇਖੋ ਜੀ, ਇਹਨਾਂ ਦਾ ਮਤਲਬ layer by layer payment fix ਸੀਗਾ। ਵਿਚੌਲੀਆ ਕੁਝ ਪੈਸਾ ਲੈਂਦਾ ਸੀਗਾ, ਜਿਹੜੇ ਸਪਲਾਇਰ ਸੀਗੇ ਉਹਨਾਂ ਨੂੰ 70-80 ਹਜ਼ਾਰ ਦਿੰਦੇ ਸੀਗੇ, ਆਗੇ ਮੇਨ ਕਸਟਮਰ ਨੂੰ 4 ਲੱਖ, 5 ਲੱਖ ਚ ਵੇਚਦੇ ਸੀਗੇ ਇਹ।
ਜੈਂਟਸ ਵੀ ਜਿਹੜੇ ਹੈਗੇ ਨੇ ਕਿ ਕਾਫੀ ਜੈਂਟਸ ਵੀ ਹੋਰ ਹੋ ਸਕਦੇ ਨੇ ਮੌਜੂਦ?
ਬਿਲਕੁਲ ਬਿਲਕੁਲ ਜੀ, ਅਸੀਂ ਵੈਰੀਫਾਈ ਕਰ ਰਹੇ ਹਾਂ, ਤਫਤੀਸ਼ ਵਿੱਚ ਸਾਰਾ ਕੁਝ ਕਲੀਅਰ ਹੋ ਜਾਏਗਾ।
ਸਰ, ਇਹ ਸਨ ਐਸਪੀ ਸਿਟੀ ਸਰਫਰਾਜ਼ ਆਲਮ, ਜਿਨ੍ਹਾਂ ਨੇ ਦੱਸਿਆ ਕਿ ਪੰਜ ਮੈਂਬਰ ਜਿਹੜੇ ਹੈਗੇ ਨੇ, ਉਹ ਗ੍ਰਿਫਤਾਰ ਕੀਤੇ ਨੇ, ਜਿਹੜੇ ਬੱਚਿਆਂ ਦੀ ਖਰੀਦੋ ਫਰੋਖਤ ਕਰਦੇ ਨੇ, ਜਿਨ੍ਹਾਂ ਵਿੱਚੋਂ ਚਾਰ ਔਰਤਾਂ ਨੇ ਤੇ ਇੱਕ ਜਿਹੜਾ ਹੈਗਾ ਜੈਂਟਸ ਹੈ, ਤੇ ਇਹਨਾਂ ਦੀ ਜਿਹੜੀ ਹੈਗੀ ਪੁੱਛ ਪੜਤਾਲ ਤੋਂ ਹੋਰ ਵੀ ਕੁਝ ਜਿਹੜੇ ਖੁਲਾਸੇ ਹੋ ਸਕਦੇ ਨੇ। ਪਟਿਆਲਾ ਤੋਂ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।